18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਆ ਗਈ ਵੱਡੀ ਸਕੀਮ, ਹਰ ਮਹੀਨੇ ਮਿਲੇਗਾ 4000 ਰੁਪਈਆ। ਜੇਕਰ ਤੁਸੀਂ ਵੀ ਇਸ ਦਾ ਲਾਭ ਲੈਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿੱਥੋਂ ਇਹ ਦਸਤਾਵੇਜ਼ ਮਿਲਣਗੇ ਤੇ ਕਿੱਥੇ ਫਾਰਮ ਜਮ੍ਹਾਂ ਕਰਵਾਉਣਾ ਹੈ, ਸੋ ਕਿਹੜੇ-ਕਿਹੜੇ ਇਸ ਦੇ ਵਿੱਚ ਦਸਤਾਵੇਜ਼ ਲੱਗਣਗੇ, ਇਹ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਤੁਸੀਂ ਵੀ ਇਸ ਜਾਣਕਾਰੀ ਨੂੰ ਦੇਖੋ ਤੇ ਇਸ ਵੀਡੀਓ ਨੂੰ ਹੋਰਾਂ ਤੱਕ ਵੀ ਸਾਂਝਾ ਕਰੋ ਤਾਂ ਜੋ ਹਰ ਕੋਈ ਇਸ ਸਕੀਮ ਦਾ ਲਾਭ ਲੈ ਸਕੇ। ਤੇ ਦੋਸਤੋ, ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਕਿ ਫਾਰਮ ਜਮ੍ਹਾਂ ਕਰਵਾਉਣ ਦੇ ਲਈ ਧਿਆਨਯੋਗ ਗੱਲਾਂ ਕਿਹੜੀਆਂ ਨੇ। ਫਾਰਮ ਦਫ਼ਤਰ ਦੇ ਵਿਖੇ ਨਿੱਜੀ ਤੌਰ ਤੇ ਜਮ੍ਹਾਂ ਕਰਵਾਇਆ ਜਾਣਾ ਚਾਹੀਦਾ ਹੈ ਤੇ ਫਾਰਮ ਜਮ੍ਹਾਂ ਰਸੀਦ ਪ੍ਰਾਪਤ ਹੋਣੀ ਚਾਹੀਦੀ ਹੈ। ਸਵੈ ਘੋਸ਼ਣਾ ਨੂੰ ਚੰਗੀ ਤਰ੍ਹਾਂ ਪੜ੍ਹਨ ਉਪਰੰਤ ਹਸਤਾਖਰ ਕਰਨੇ ਯਕੀਨੀ ਬਣਾਏ ਜਾਣ। ਫਾਰਮ ਅਧੂਰਾ ਹੋਣ ਦੀ ਸੂਰਤ ਵਿੱਚ ਬਿਨਾਂ ਕਿਸੇ ਨੋਟਿਸ ਦੇ ਫਾਰਮ ਰੱਦ ਕਰ ਦਿੱਤਾ ਜਾਵੇਗਾ। ਸਕੀਮ ਦਾ ਲਾਭ ਪਰਿਵਾਰ ਦੇ ਵਿੱਚ ਵੱਧ ਤੋਂ ਵੱਧ ਦੋ ਬੱਚਿਆਂ ਨੂੰ ਹੀ ਦਿੱਤਾ ਜਾਵੇਗਾ। ਤੇ ਇਸ ਤੋਂ ਇਲਾਵਾ ਸਕੀਮ ਲੱਗਣ ਉਪਰੰਤ ਬੱਚੇ ਦੀ ਸਕੂਲ ਹਾਜ਼ਰੀ ਰਿਪੋਰਟ ਹਰ ਮਹੀਨੇ ਦੀ 7 ਤਰੀਕ ਤੱਕ ਦਫ਼ਤਰ ਦੇ ਵਿਖੇ ਜਮ੍ਹਾਂ ਕਰਵਾਉਣੀ ਲਾਜ਼ਮੀ ਹੋਵੇਗੀ। ਹਾਜ਼ਰੀ ਹਰ ਮਹੀਨੇ ਨਾ ਪ੍ਰਾਪਤ ਹੋਣ ਦੀ ਸੂਰਤ ਵਿੱਚ ਸਕੀਮ ਦਾ ਲਾਭ ਬਿਨਾਂ ਕਿਸੇ ਨੋਟਿਸ ਦਿੱਤੇ ਸਕੀਮ ਦੀਆਂ ਗਾਈਡਲਾਈਨਸ ਅਨੁਸਾਰ ਬੰਦ ਕਰ ਦਿੱਤਾ ਜਾਵੇਗਾ। ਸੋ ਇਹਨਾਂ ਗੱਲਾਂ ਨੂੰ ਤੁਸੀਂ ਧਿਆਨ ਦੇ ਨਾਲ ਸੁਣੋ। ਤੇ ਹੁਣ ਆਧਾਰ ਸੀਡਿੰਗ ਸਟੇਟਸਾਂ ਦਾ ਪਰਫੋਰਮਾ ਭਰਨਾ ਪਊਗਾ। ਇਸ ਦੇ ਵਿੱਚ ਤੁਹਾਡਾ ਆਧਾਰ ਕਾਰਡ ਤੁਹਾਡੇ ਮੋਬਾਈਲ ਨੰਬਰ ਦੇ ਨਾਲ ਅਟੈਚ ਹੋਣਾ ਚਾਹੀਦਾ ਹੈ। ਜੇਕਰ ਨਹੀਂ ਅਟੈਚ ਹੈਗਾ ਤਾਂ ਤੁਹਾਨੂੰ ਪਹਿਲਾਂ ਪਤਾ ਕਰਨਾ ਪਵੇਗਾ ਕਿ ਤੁਹਾਡਾ ਕਿਹੜਾ ਮੋਬਾਈਲ ਨੰਬਰ ਇਸ ਦੇ ਨਾਲ ਅਟੈਚ ਹੈ ਤੇ ਬੈਂਕ ਦਾ ਅਕਾਊਂਟ ਵੀ ਇਸ ਦੇ ਨਾਲ ਅਟੈਚ ਹੋਣਾ ਚਾਹੀਦਾ ਹੈ। ਤੁਹਾਡਾ ਇਹ ਲਿੰਕ ਹੋਣਾ ਬਹੁਤ ਜ਼ਰੂਰੀ ਹੈ। ਤੇ ਹੁਣ ਦੂਜੇ ਪਾਸੇ ਸਕੂਲ ਦਾ ਲੈਟਰ ਹੈਡ ਤੇ ਸਕੀਮ ਲਗਾਉਣ ਸੰਬੰਧੀ ਤੁਹਾਨੂੰ ਦੱਸ ਦਈਏ ਕਿ ਬੱਚੇ ਦਾ ਨਾਮ ਪਤਾ ਹੋਣਾ ਚਾਹੀਦਾ ਹੈ, ਬੱਚੇ ਦੇ ਮਾਤਾ-ਪਿਤਾ ਦਾ ਨਾਮ ਕੀ ਹੈ, ਇਹ ਇੱਥੇ ਭਰਨਾ ਪਵੇਗਾ। ਤਾਂ ਦਾਖਲਾ ਫੀਸ ਕਿੰਨੀ ਹੈ, ਮਹੀਨਾਵਾਰ ਫੀਸ ਕਿੰਨੀ ਹੈ, ਟਰਾਂਸਪੋਰਟ ਫੀਸ ਤੇ ਇਸ ਤੋਂ ਇਲਾਵਾ ਪ੍ਰਿੰਸੀਪਲ ਦੇ ਸਾਈਨ ਹੋਣਗੇ ਇਸ ਕਾਗਜ਼ ਦੇ ਉੱਤੇ ਤੇ ਉਹਨਾਂ ਦੀ ਮੋਹਰ ਵੀ ਇੱਥੇ ਲੱਗਣੀ ਹੈ। ਸੋ ਸਾਰੀ ਜਾਣਕਾਰੀ ਨੂੰ ਤੁਸੀਂ ਧਿਆਨ ਦੇ ਨਾਲ ਸੁਣੋਗੇ ਤਾਂ ਤਾਂ ਹੀ ਤੁਸੀਂ ਇਸ ਫਾਰਮ ਨੂੰ ਚੰਗੀ ਤਰ੍ਹਾਂ ਭਰ ਸਕਦੇ ਹੋ। ਤੇ ਹੁਣ ਦੂਜੇ ਪਾਸੇ ਇਸ ਮੈਂਬਰਸ਼ਿਪ ਦੇ ਲਈ ਤਾਂ ਹੁਣ ਇਸ ਸਕੀਮ ਦਾ ਲਾਭ ਕਿਹੜੇ-ਕਿਹੜੇ ਬੱਚੇ ਲੈ ਕੇ ਜਾ ਸਕਦੇ ਨੇ, ਇਹ ਤੁਹਾਨੂੰ ਦੱਸਾਂਗੇ। ਜਿਨ੍ਹਾਂ ਦੇ ਮਾਤਾ-ਪਿਤਾ ਦੀ ਮੌਤ ਹੋ ਚੁੱਕੀ ਹੈ, ਤਾਂ ਦੱਸ ਦਈਏ ਕਿ ਉਸ ਦੇ ਵਿੱਚ ਮਾਤਾ-ਪਿਤਾ ਦਾ ਸਰਟੀਫਿਕੇਟ ਲੱਗੇਗਾ, ਪਿਤਾ ਦਾ ਆਧਾਰ ਕਾਰਡ ਲੱਗੇਗਾ, ਮਾਤਾ ਦਾ ਆਧਾਰ ਕਾਰਡ, ਮਾਤਾ ਦਾ ਆਮਦਨ ਸਰਟੀਫਿਕੇਟ, ਬੱਚੇ ਦਾ ਆਧਾਰ ਕਾਰਡ, ਬੱਚੇ ਦਾ ਜਨਮ ਸਰਟੀਫਿਕੇਟ, ਬੱਚੇ ਦੇ ਦਾਖਲੇ ਸੰਬੰਧੀ ਸਕੂਲ ਸਰਟੀਫਿਕੇਟ, ਬੱਚੇ ਦੇ ਬੈਂਕ ਖਾਤੇ ਦੀ ਫੋਟੋ ਕਾਪੀ ਜਾਂ ਆਧਾਰ ਕਾਰਡ ਜਿਹੜਾ ਹੈ, ਬੱਚੇ ਦੇ ਬੈਂਕ ਖਾਤੇ ਦਾ ਆਧਾਰ ਸੀਡਿੰਗ ਸਟੇਟਸ ਲਗਾਇਆ ਜਾਵੇ, ਬੱਚੇ ਦੀ ਫੋਟੋ, ਪਿਤਾ ਦੀ ਫੋਟੋ, ਮਾਤਾ ਦੀ ਫੋਟੋ। ਗਰੁੱਪ ਸਕੀਮ ਸੰਬੰਧੀ ਫਾਰਮ ਪੇਂਡੂ ਖੇਤਰ ਲਈ ਸਰਪੰਚ ਤੇ ਆਂਗਣਵਾੜੀ ਵਰਕਰ ਨਜ਼ਦੀਕ ਕਰਵਾਇਆ ਜਾਵੇ ਤੇ ਸ਼ਹਿਰੀ ਖੇਤਰ ਦੇ ਲਈ ਐਮਸੀ ਤੇ ਆਂਗਣਵਾੜੀ ਵਰਕਰ ਤੋਂ ਤਸਦੀਕ ਕਰਾਇਆ ਜਾਵੇ। ਸੋ ਦੱਸ ਦਈਏ ਕਿ ਜਿਹੜੇ ਪਿੰਡ ਦੇ ਵਿੱਚ ਇਹ ਫਾਰਮ ਭਰ ਰਹੇ ਨੇ ਤਾਂ ਉਹਨਾਂ ਨੂੰ ਸਰਪੰਚ ਦੇ ਸਾਈਨ ਕਰਵਾਉਣੇ ਪੈਣਗੇ ਤੇ ਜਿਹੜੇ ਸ਼ਹਿਰ ਤੋਂ ਇਹ ਭਰ ਰਹੇ ਨੇ ਤਾਂ ਉਹਨਾਂ ਨੂੰ ਇੱਥੇ ਐਮਸੀ ਹੁੰਦਾ ਜਿਹੜਾ, ਉਸ ਦੇ ਕੋਲ ਇਹ ਫਾਰਮ ਦੇ ਸਾਈਨ ਕਰਵਾਉਣੇ ਪੈਣਗੇ। ਤਾਂ ਇਸ ਤੋਂ ਬਾਅਦ ਇਹ ਫਾਰਮ ਡੀਸੀ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾਉਣਾ ਪਵੇਗਾ। ਸੋ ਤੁਸੀਂ ਵੀ ਇਸ ਸਕੀਮ ਦਾ ਲਾਭ ਲਵੋ ਤੇ ਇਸ ਵੀਡੀਓ ਨੂੰ ਹੋਰਾਂ ਤੱਕ ਵੀ ਸੈਂਡ ਕਰੋ ਤਾਂ ਜੋ ਹਰ ਕੋਈ ਬੱਚਾ ਇਸ ਦਾ ਲਾਭ ਲੈ ਸਕੇ। ਜਿਨ੍ਹਾਂ ਦੇ ਮਾਤਾ-ਪਿਤਾ ਨਹੀਂ ਹੈਗੇ, ਉਹ ਇਸ ਸਕੀਮ ਦਾ ਲਾਭ ਲੈ ਸਕਦੇ ਨੇ।